ਧੰਨ ਗੁਰੂ ਅਰਜਨ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੀ ਸਤਵੀਂ ਅਸ਼ਟਪਦੀ 'ਚ ਸਾਧ ਕੀ ਮਹਿਮਾ, ਸਾਧ ਸੰਗਤ ਦੀ ਵਡਿਆਈ ਨੂੰ ਸਾਡੇ ਤੱਕ ਪਹੁੰਚਾ ਰਹੇ ਨੇ। ਇਸ ਅਣਜਾਣ ਮਨ ਨੂੰ ਗਿਆਨ ਕਰਾ ਰਹੇ ਨੇ ਵੀ ਜੇ ਤੂੰ ਗੁਰੂ ਦਾ ਪੱਲਾ ਫੜ ਲਏ ਤਾਂ ਤੇਰੇ ਜੀਵਨ ਦੇ ਵਿੱਚ ਕਿਹੜੇ-ਕਿਹੜੇ ਬਦਲਾਅ ਆ ਸਕਦੇ ਨੇ। ਗੁਰੂ ਦੇ ਦਰ ਦੇ ਨਾਲ ਜੁੜਿਆਂ ਜੀਵਨ ਦੇ ਵਿੱਚ ਅਪਾਰ ਵਡਿਆਈਆਂ ਨੇ, ਜਿਸ ਨੂੰ ਅਸੀਂ ਪਿਛਾਂਹ ਵੀ ਵਿਚਾਰ ਕੇ ਆਏ ਹਾਂ ਕਿ ਸੰਗਤ ਦੇ ਵਿੱਚ ਮਨ ਦੀ ਇੱਕ ਸੁਚਮਤਾ ਬਣਦੀ ਹੈ, ਦੂਸਰਿਆਂ ਦੇ ਨਾਲ ਵੈਰ ਵਿਰੋਧ ਘਟਦਾ ਹੈ ਤੇ ਅੰਤਰਲੇ ਸੱਚ ਨਾਲ ਪ੍ਰੀਤ ਪੈਂਦੀ ਹੈ। ਸਾਹਿਬ ਕਹਿੰਦੇ ਨੇ ਸਚਿਆਰਤਾ ਆਉਂਦੀ ਹੈ, ਅਹੰਕਾਰ ਟੁੱਟਦਾ ਹੈ, ਸ਼੍ਰੇਸ਼ਟ ਗਿਆਨ ਆਉਂਦਾ ਹੈ, ਪ੍ਰਮਾਤਮਾ ਸਾਰਿਆਂ 'ਚ ਦਿਸਣ ਲੱਗ ਜਾਂਦਾ ਹੈ, ਨੇੜਤਾ ਬਣਦੀ ਹੈ। ਉਹ ਜੋ ਬਹੁਤ ਦੂਰ ਹੈ, ਜਿਸ ਨੂੰ ਸਾਹਿਬ ਅਗੋਚਰ ਕਹਿੰਦੇ ਨੇ, ਉਹ ਬਹੁਤ ਨੇੜੇ ਹੋ ਜਾਂਦਾ। ਜੋ ਪਹਿਲਾਂ ਬਹੁਤ ਦੂਰ ਭਾਸਦਾ ਸੀ, ਹੁਣ ਉਹ ਨੇੜੇ ਹੈ, ਕਿਉਂਕਿ ਮਨ ਅਸਥਿਤ ਹੋ ਗਿਆ ਹੈ, ਟਿਕਾਊ 'ਚ ਆ ਗਿਆ ਹੈ। ਸਾਹਿਬ ਕਹਿੰਦੇ ਜਿਉਂ-ਜਿਉਂ ਮਨ ਟਿਕਾਊ 'ਚ ਆਉਂਦਾ ਹੈ, ਤਿਉਂ-ਤਿਉਂ ਸੱਚ ਸਾਰੇ ਪਾਸੇ ਸਮਝ ਆਈ ਜਾ ਰਿਹਾ ਹੈ। ਆਪ ਕਹਿੰਦੇ ਨੇ ਸੰਗਤ ਦੀ ਵਡਿਆਈ ਨੂੰ ਮੈਂ ਹੋਰ ਕਿਵੇਂ ਬਿਆਨ ਕਰਾਂ। ਸਤਵੇਂ ਪਦੇ 'ਚ ਆ ਕੇ ਆਪ ਬਖਸ਼ਿਸ਼ ਕਰ ਰਹੇ ਨੇ, ਸਾਧ ਕੈ ਸੰਗ ਸੁਨੋ ਹਰ ਨਾਉ। ਮੈਂ ਤੇ ਗੁਰੂ ਦੀ ਸੰਗਤ ਵਿੱਚ ਆ ਕੇ ਉਸ ਮਾਲਕ ਦੀ ਬਾਬਤ ਗਿਆਨ ਦੀਆਂ ਗੱਲਾਂ ਸੁਣਦਾ। ਤੇ ਸੱਚ ਇਹ ਹੈ ਕਿ ਗੁਰੂ ਕੀ ਸੰਗਤ ਗਿਆਨ ਹੀ ਸੱਚ ਦਾ ਕਰਾਉਂਦੀ ਹੈ। ਗੁਰੂ ਦੇ ਪਾਸ ਆ ਕੇ ਜੋ ਲਾਹੇ ਮਿਲਦੇ ਨੇ, ਇਹਨੂੰ ਪੰਜਵੇਂ ਪਾਤਸ਼ਾਹ ਸੂਹੀ ਰਾਗ 'ਚ ਜਾ ਕੇ ਬਿਆਨ ਕਰਦੇ ਨੇ। ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਖੀਤਾ, ਅੰਧੁਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਸਤ ਸੰਗਤ ਦੀ ਵਡਿਆਈ ਕੀ ਬਿਆਨ ਕਰੀਏ। ਸਾਹਿਬ ਕਹਿੰਦੇ ਨੇ ਸੰਗਤ ਦੀ ਵਡਿਆਈ ਤੇ ਇਉਂ ਹੈ, ਜਿਉਂ-ਜਿਉਂ ਤੁਸੀਂ ਜੁੜਦੇ ਜਾਂਦੇ ਹੋ, ਤਿਉਂ-ਤਿਉਂ ਅੰਤਰ ਦੀ ਮੈਲ ਉਤਰਦੀ ਜਾਂਦੀ ਹੈ। ਕਰੋੜਾਂ ਹੀ ਪਾਪ ਉਤਰ ਗਏ ਨੇ, ਮੈਲ ਖੋਈ ਕੋਟ ਅਘ ਹਰੇ। ਇੱਕ ਪਾਪ ਤੋਂ ਨਹੀਂ, ਕਰੋੜਾਂ ਪਾਪਾਂ ਤੋਂ ਛੁਟਕਾਰਾ ਹੈ। ਮਨ ਦੇ ਵਿੱਚ ਸਚਿਆਰਤਾ ਆਉਂਦੀ ਹੈ, ਉਹ ਸੁੱਚਾ ਹੁੰਦਾ।
ਇਉਂ ਕਹਿ ਸਕਦੇ ਹਾਂ, ਇਹ ਤੇ ਪਿੰਗਲੇ ਨੂੰ ਸਹਾਰਾ ਹੈ ਗੁਰੂ ਕੀ ਸੰਗਤ। ਜੇ ਕੋਈ ਮਨ ਦੀਆਂ ਵਿਚਾਰਾਂ ਕਰਕੇ ਪਿੰਗਲਾ ਹੋ ਗਿਆ ਹੈ, ਜਿਸ ਦੀ ਸਹੀ ਸੂਝ ਕੰਮ ਨਹੀਂ ਕਰ ਰਹੀ, ਸਤਿਗੁਰੂ ਜੀ ਕਹਿੰਦੇ ਨੇ ਵੀ ਸੱਚ ਕਰਕੇ ਜਾਣੋ, ਜੇ ਸੰਗਤ ਦਾ ਸਹਾਰਾ ਹੈ ਤੇ ਮਨ ਕਰਕੇ ਜੋ ਪਿੰਗਲਾ ਹੋ ਚੁੱਕਾ ਹੈ ਉਹ ਉੱਚੀ ਘਾਟੀ ਤੇ ਭਗਤੀ ਦੀ ਚੜ੍ਹ ਜਾਏਗਾ। ਖਲ ਮੂਰਖ ਇੱਥੇ ਆ ਕੇ ਬਕਤਾ ਬਣ ਸਕਦਾ ਹੈ। ਜਿਸ ਨੂੰ ਕੋਈ ਧਰਮ ਦੇ ਘਰ ਦੀ ਸੂਝ ਨਹੀਂ, ਜੇ ਗੁਰੂ ਕੀ ਸੰਗਤ 'ਚ ਆਉਣ ਲੱਗ ਜਾਏ ਤੇ ਉਹ ਵੀ ਵਕਤਾ ਬਣ ਸਕਦਾ ਹੈ, ਉਹ ਵੀ ਹੋਰਾਂ ਨੂੰ ਪ੍ਰੇਰ ਸਕਦਾ ਹੈ। ਐਸੀਆਂ ਬੜੀਆਂ ਉਦਾਹਰਨਾਂ ਨੇ ਗੁਰੂ ਘਰ ਦੇ ਵਿੱਚ, ਜਿਨ੍ਹਾਂ ਨੂੰ ਕੋਈ ਗਿਆਨ ਨਹੀਂ ਸੀ, ਕੋਈ ਪ੍ਰਾਪਤੀ ਨਹੀਂ ਸੀ, ਗੁਰੂ ਦੇ ਦਰ ਆਏ, ਗੁਰੂ ਨੇ ਐਸਾ ਅੰਤਰ ਦਾ ਚਾਨਣ ਕੀਤਾ, ਆਪ ਵੀ ਸ਼ੁੱਧ ਹੋਏ ਤੇ ਹੋਰਨਾਂ ਨੂੰ ਵੀ ਪ੍ਰੇਰਨ ਲੱਗ ਗਏ। ਜਿਨ੍ਹਾਂ ਨੂੰ ਕਿਤੇ ਸੰਸਾਰੀ ਵਿੱਦਿਆ ਦੇ ਬਾਬਤ ਗਿਆਨ ਨਹੀਂ ਸੀ, ਨਾ ਕੋਈ ਪੜ੍ਹਨ ਦਿੰਦਾ ਸੀ, ਲੋਕ ਕਹਿੰਦੇ ਸਨ ਸ਼ੂਦਰਾਂ ਨੂੰ ਅਧਿਕਾਰ ਨਹੀਂ, ਤੇ ਗੁਰੂ ਕੀ ਐਸੀ ਬਖਸ਼ਿਸ਼ ਹੋਈ, ਉਹ ਵੀ ਵਕਤੇ ਹੋ ਗਏ। ਖਲ ਚਤੁਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ। ਇੱਥੇ ਤੇ ਜੋ ਅਗਿਆਨਤਾ ਦੇ ਹਨੇਰੇ 'ਚ ਹੈ, ਸਾਹਿਬ ਉਹਨੂੰ ਵੀ ਗਿਆਨ ਦਾ ਚਾਨਣ ਬਖਸ਼ ਦਿੰਦੇ ਨੇ, ਉਹਨੂੰ ਵੀ ਸੱਚ ਮਹਿਲ ਦੀ ਸੂਝ ਹੋ ਜਾਂਦੀ ਹੈ। ਸਭ ਹੁੰਦਾ ਗੁਰ ਭੇਟ ਪੁਨੀਤਾ ਹੈ, ਗੁਰੂ ਨੂੰ ਮਿਲ ਕੇ। ਆਪ ਕਹਿੰਦੇ ਨੇ ਦੇਖੋ ਸਿੰਘ ਬਿਲਾਈ ਹੋਏ ਗਇਓ। ਗੁਰੂ ਦੀ ਸੰਗਤ ਦੀ ਵਡਿਆਈ ਤੇ ਹੈ, ਇੱਥੇ ਆ ਕੇ ਅਹੰਕਾਰ ਰੂਪੀ ਸ਼ੇਰ ਵੀ ਬਿੱਲੀ ਹੋ ਗਿਆ, ਨਿਮਰਤਾ ਚ ਆ ਗਿਆ। ਤ੍ਰਿਣ ਮੇਰ ਦਖੀਤਾ, ਗਰੀਬੀ ਸੁਭਾਅ ਜੋ ਤੀਲੇ ਨਿਆਈ ਸੀ, ਬਹੁਤ ਵੱਡਾ ਮੇਰ ਜਿੱਡਾ ਪਰਬਤ ਜਿੱਡਾ ਹੋ ਗਿਆ। ਸ਼ਰਮ ਕਰਤੇ ਦਮ ਆਡ ਕੋ ਤੇ ਗਨੀ ਤਨੀਤਾ। ਮਾਇਨੇ ਨਹੀਂ ਰੱਖਦਾ ਬਾਹਰੀਆਂ ਜਾਇਦਾਦਾਂ ਕਿਤਨੀਆਂ ਨੇ, ਉਹ ਤੇ ਅੱਧੀ ਕੌਡੀ ਦੀ ਮਜ਼ਦੂਰੀ ਵੀ ਕਰਦਾ ਹੋਵੇ ਤਾਂ ਵੀ ਧਨਾਢ ਹੈ। ਜੋ ਸੱਚ ਦੀ ਪੂੰਜੀ ਉਸਨੇ ਸਾਂਭੀ ਹੈ ਉਸ ਕੋਲ ਹੀ ਹੈ। ਕਵਨ ਵਡਾਈ ਕਹਿ ਸਕੂੰ ਬੇਅੰਤ ਗੁਨੀਤਾ। ਮੈਂ ਸੰਗਤ ਦੀ ਵਡਿਆਈ ਨੂੰ ਕੀ ਵਖਿਆਨ ਕਰਾਂ। ਸਾਹਿਬ ਕਹਿੰਦੇ ਨੇ ਸੰਗਤ ਦੇ ਵਿੱਚ ਆ ਕੇ ਜੇ ਮਨ ਟਿਕ ਜਾਏ ਤਾਂ ਜੀਵਨ ਦੀ ਸਫਲਤਾ ਹੈ। ਇਸ ਲਈ ਕਰ ਕਿਰਪਾ ਮੋਹਿ ਨਾਮ ਦੇਹੁ ਨਾਨਕ ਦਰ ਸਰੀਤਾ। ਮੈਂ ਵੀ ਤੇਰੇ ਦਰ ਦਾ ਗੁਲਾਮ ਹਾਂ।
ਮੇਰੇ ਤੇ ਵੀ ਕਿਰਪਾ ਕਰੋ, ਮੇਰੇ ਵੀ ਭਾਗ ਖੁੱਲ ਜਾਣ, ਮੈਂ ਵੀ ਪਿੰਗਲਾ ਹਾਂ, ਮਨ ਦੀਆਂ ਵਿਚਾਰਾਂ ਕਰਕੇ ਮੈਂ ਵੀ ਅਗਿਆਨਤਾ 'ਚ ਅੰਧਲਾ ਹਾਂ, ਮੈਨੂੰ ਵੀ ਕੋਈ ਸੁਝਦਾ ਨਹੀਂ, ਮੈਂ ਵੀ ਮੂਰਖ ਹਾਂ, ਕਿਰਪਾ ਕਰੋ ਆਪਣੀ ਸੰਗਤ 'ਚ ਚਾਨਣ ਕਰ ਦਿਓ। ਤੇ ਜੇ ਚਾਨਣ ਚਾਹੀਦਾ ਹੈ ਤੇ ਸਾਹਿਬ ਕਹਿੰਦੇ ਸਾਧ ਕੈ ਸੰਗ ਸੁਨੋ ਹਰ ਨਾਉ। ਗੁਰੂ ਪਾਸ ਬੈਠ ਕੇ ਉਸ ਮਾਲਕ ਦੇ ਘਰ ਦੀਆਂ ਗੱਲਾਂ ਸੁਣੋ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਹਾਰੀ ਗੁਰ ਆਪਣੇ ਗੁਰ ਕੋ ਬਲ ਜਾਈ। ਗੁਰੂ ਮਿੱਤਰ ਵੀ ਹੈ ਜੋ ਮਾਲਕ ਦੇ ਘਰ ਦੀਆਂ ਬਾਤਾਂ ਸੁਣਾਉਂਦਾ ਹੈ, ਸੁਣਦੇ ਰਹੋ, ਮਨ ਜੁੜਿਆ ਰਹੇ। ਸਾਹਿਬ ਕਹਿੰਦੇ ਨੇ ਇੱਥੇ ਹੀ ਬਖਸ਼ਿਸ਼ ਹੈ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਯਾਦ ਰੱਖਿਓ, ਜੇ ਮਨ ਜੁੜਿਆ ਰਹੇਗਾ ਤੇ ਇੱਥੇ ਹੀ ਪਾਰ ਉਤਾਰਾ ਹੋ ਜਾਏਗਾ, ਪੱਕਾ ਹੈ। ਸਤ ਸੰਗਤ ਤੇ ਐਸੀ ਹੈ ਕਿ ਜੇ ਕੋਈ ਗੁਰੂ ਦੀ ਬਖਸ਼ਿਸ਼ ਦਾ ਪਾਤਰ ਹੋ ਜਾਏ ਤੇ ਉਹ ਸੁੱਕੀ ਲੱਕੜ ਵਾਂਗਾ ਸੁੱਕਾ ਨਹੀਂ ਰਹੇਗਾ, ਹੁਣ ਹਰਿਆ ਹੋ ਜਾਏਗਾ, ਸੁੱਕੇ ਕਾਸ਼ਟ ਹਰਿਆ, ਉੱਚੇ ਵੀ ਪ੍ਰਾਣ ਭਰ ਜਾਣਗੇ, ਉਹਦੇ 'ਚ ਵੀ ਗਤੀ ਆ ਜਾਏਗੀ। ਤਾਂ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਮੈਂ ਤੇ ਇਹੀ ਕਾਰਜ ਕਰਦਾ ਹਾਂ, ਸਾਧ ਕੈ ਸੰਗ ਸੁਨੋ ਹਰ ਨਾਉ, ਸਾਧ ਸੰਗ ਹਰ ਕੇ ਗੁਣ ਗਾਓ। ਕੰਨਾਂ ਨਾਲ ਵੀ ਮੈਂ ਉਸ ਦੀ ਵਡਿਆਈ ਸੁਣਾ ਤੇ ਜੀਭਾ ਵੀ ਮੇਰੀ ਉਸੇ ਨੂੰ ਹੀ ਗਾਏ। ਦੋਹੇ ਕਾਰਜ ਹੋਣ ਗੁਰੂ ਪਾਸ ਆ ਕੇ। ਤੀਸਰੀ ਗੱਲ ਸਾਹਿਬ ਕਹਿੰਦੇ ਨੇ ਸਾਧ ਕੈ ਸੰਗ ਨਾ ਮਨ ਤੇ ਬਿਸਰੈ, ਤੇ ਨਾ ਹੀ ਉਹ ਮਨ ਚੋਂ ਕਦੇ ਭੁੱਲੇ। ਗੁਰੂ ਦੀ ਸੰਗਤ ਤਿੰਨ ਰੂਪਾਂ 'ਚ ਮਾਨਣੀ ਹੈ। ਇੱਥੇ ਬੈਠ ਕੇ ਗਾਉਣਾ ਵੀ ਹੈ, ਪੂਰਨ ਧਿਆਨ ਦੇ ਨਾਲ ਸੁਣਨਾ ਵੀ ਹੈ। ਤੋ ਸੱਚੇ ਦੀ ਯਾਦ ਐਸੀ ਪੱਕੀ ਹੋ ਜਾਏ ਗੁਰੂ ਪਾਸ ਬੈਠ ਕੇ ਕਿ ਉਹ ਮੇਰੇ ਮਨੋਂ ਵਿਸਰੇ ਨਾ, ਅੱਠੇ ਪਹਿਰ ਯਾਦ ਰਹੇ। ਮੈਂ ਉਸ ਦਾ ਚਾਕਰ ਹਾਂ, ਉਸ ਦਾ ਸੇਵਕ ਹਾਂ, ਅੱਠੇ ਪਹਿਰ ਯਾਦ ਰਹੇ। ਜੇ ਕੋਈ ਕਹੇ ਜੀ ਤੇ ਮੁਸ਼ਕਿਲ ਹੈ, ਅੱਠੇ ਪਹਿਰ ਰੱਬ ਕਿਵੇਂ ਯਾਦ ਰਹਿੰਦਾ? ਬੜਾ ਸੁਖਾਲੀ ਜਿਹੀ ਉਦਾਹਰਨ, ਅਸੀਂ ਕੋਈ ਵੀ ਕੰਮ ਕਰਦੇ ਹੋਈਏ, ਕਿਸੇ ਵੀ ਕਿੱਤੇ 'ਚ ਹੋਈਏ, ਦਿਨ ਹੋਏ ਰਾਤ ਹੋਏ, ਸਾਨੂੰ ਆਪਣਾ ਕਿੱਤਾ ਨਹੀਂ ਵਿਸਰ ਜਾਂਦਾ।
ਜੇ ਕਿਸੇ ਨੇ ਸੁਬਾਹ ਦਫ਼ਤਰ ਜਾਣਾ ਹੈ ਤੇ ਜਾਣਾ ਹੀ ਹੈ। ਐਸਾ ਤੇ ਨਹੀਂ ਹੈ ਵੀ ਭੁੱਲ ਗਿਆ ਜੀ, ਮੈਨੂੰ ਤੇ ਯਾਦ ਹੀ ਨਹੀਂ ਸੀ ਵੀ ਮੈਂ ਨੌਕਰੀ ਲੱਗਾ ਹੋਇਆ। ਕੋਈ ਸਵੇਰੇ ਉੱਠ ਕੇ ਕਹੇ ਮੈਨੂੰ ਤੇ ਯਾਦ ਹੀ ਨਹੀਂ ਸੀ ਵੀ ਮੈਂ ਨੌਕਰੀ ਕਰਦਾ ਜੀ, ਭੁੱਲ ਗਿਆ। ਯਾਦ ਹੀ ਹੈ। ਕੋਈ ਯਾਦ ਕਰਾਏ ਨਾ ਕਰਾਏ ਪਤਾ ਹੈ। ਉਸੇ ਵੇਲੇ ਆਪਣੇ ਹਿਸਾਬ ਨਾਲ ਉੱਠਣਾ ਹੈ ਤੇ ਦਫ਼ਤਰ ਦੀ ਟਾਈਮਿੰਗ ਪਤਾ ਵੀ ਇਤਨੇ ਵਜੇ ਮੈਂ ਅੱਪੜ ਜਾਣਾ, ਵਾਪਸ ਆਉਣ ਦਾ ਵੀ ਪਤਾ। ਉੱਥੇ ਕਰਨ ਵਾਲੇ ਕੰਮਾਂ ਦੀ ਵੀ ਯਾਦ ਹੈ, ਬਿਨਾਂ ਕਿਸੇ ਨੇ ਯਾਦ ਕਰਾਇਆ ਮੈਨੂੰ ਯਾਦ ਹੈ। ਮੈਂ ਆਪਣੀ ਦੁਕਾਨ ਤੇ ਜੇ ਜਾ ਬੈਠਣਾ ਤੇ ਮੈਨੂੰ ਪਤਾ ਮੈਂ ਇਤਨੇ ਵਜੇ ਜਾ ਕੇ ਸ਼ਟਰ ਖੋਲ੍ਹ ਲੈਣਾ ਤੇ ਇਤਨੇ ਵਜੇ ਤੱਕ ਉੱਥੇ ਹੀ। ਜੇ ਮੈਂ ਕੋਈ ਕਿਸਾਨੀ ਕਰ ਰਿਹਾ ਹਾਂ ਤੇ ਕੋਈ ਮੈਨੂੰ ਪੜੋਸੀ ਆ ਕੇ ਥੋੜ੍ਹੀ ਦੱਸਦਾ ਖੇਤ ਦਾ ਕੀ ਹਾਲ ਹੈ, ਮੈਨੂੰ ਆਪੇ ਹੀ ਦਿਸਦਾ। ਪਾਣੀ ਦੀ ਲੋੜ ਹੈ, ਖਾਦ ਦੀ ਲੋੜ ਹੈ, ਆਪਣੇ ਆਪ ਦਿਸ ਰਿਹਾ। ਕਿਸੇ ਨੂੰ ਯਾਦ ਕਰਾਉਣ ਦੀ ਲੋੜ ਨਹੀਂ, ਕਿਉਂਕਿ ਉੱਥੋਂ ਮੈਨੂੰ ਕੁਝ ਪ੍ਰਾਪਤ ਹੋ ਰਿਹਾ ਹੈ। ਜਿਸ ਦਿਨ ਮਨ ਸਮਝ ਜਾਏਗਾ ਕਿ ਮੈਨੂੰ ਇੱਥੋਂ ਪ੍ਰਾਪਤ ਹੋ ਰਿਹਾ ਹੈ, ਫਿਰ ਰੱਬ ਨਹੀਂ ਵਿਸਰੇਗਾ, ਕੋਈ ਯਾਦ ਕਰਾਉਣ ਦੀ ਲੋੜ ਨਹੀਂ, ਆਪੇ ਹੀ ਯਾਦ ਰਹੇਗਾ। ਹਰ ਵਕਤ ਯਾਦ ਰਹੇਗਾ, ਹਰ ਪਲ ਯਾਦ ਰਹੇਗਾ। ਬਸ ਮਨ ਮੰਨ ਜਾਏ ਜੋ ਮੈਂ ਲੈ ਰਿਹਾ ਹਾਂ, ਜੋ ਦਾਤਾ ਹੰਢਾ ਰਿਹਾ। ਮਨ ਕਿਉਂਕਿ ਮੁੱਕਰ ਜਾਂਦਾ ਸੀ, ਪਿੱਛੇ ਵਿਚਾਰਿਆ ਸੀ ਕੇਤੇ ਲੈ ਲੈ ਮੁੱਕਰ ਪਾਏ, ਕੇਤੇ ਮੂਰਖ ਖਾਈ ਖਾਏ। ਕਿਉਂਕਿ ਅਸੀਂ ਲੈ ਕੇ ਮੁੱਕਰ ਜਾਂਦੇ ਹਾਂ, ਖਾ ਰਹੇ ਹਾਂ, ਪਰ ਪ੍ਰਮਾਤਮਾ ਦਾ ਸ਼ੁਕਰ ਨਹੀਂ ਗੁਜ਼ਾਰ ਰਹੇ, ਮੂੰਹੋਂ ਨਹੀਂ ਧੰਨਵਾਦ ਕਹਿ ਰਹੇ। ਇਸ ਲਈ ਸਾਨੂੰ ਰੱਬ ਭੁੱਲਦਾ, ਬਾਰ-ਬਾਰ ਭੁੱਲਦਾ ਰਹੇਗਾ। ਜਿਤਨਾ ਚਿਰ ਮਨ ਇਸ ਅਹਿਸਾਸ ਨੂੰ ਸਵੀਕਾਰ ਨਹੀਂ ਕਰ ਲੈਂਦਾ ਵੀ ਉਹ ਮੇਰੇ ਲਈ ਬਹੁਤ ਲੋੜ ਦੀ ਚੀਜ਼ ਹੈ, ਉਹ ਮੇਰੇ ਲਈ ਸਭ ਤੋਂ ਕੀਮਤੀ ਪਦਾਰਥ ਹੈ। ਇੱਕ ਪਲ ਲਈ ਸਵਾਸ ਨਾ ਆਏ ਤੇ ਚੱਲ ਸਕਦਾ ਵੀ ਉਸ ਦੀ ਯਾਦ ਨਾ ਆਏ, ਨਹੀਂ ਚੱਲੇਗਾ। ਭਗਤ ਨੇ ਆਪਣੇ ਜੀਵਨ 'ਚ ਇਸ ਸੱਚ ਨੂੰ ਮੰਨ ਲਿਆ ਹੈ, ਇਸ ਲਈ ਉਹਨਾਂ ਨੂੰ ਨਹੀਂ ਭੁੱਲ ਰਿਹਾ। ਜੇ ਮੇਰੇ ਕੋਲ ਚੋਣ ਕਰਨ ਨੂੰ ਹੋਏ ਤੇਰੀ ਯਾਦ ਦੂਸਰੇ ਪਾਸੇ ਸਰੀਰਕ ਅੰਤ, ਤੇ ਮੈਂ ਸਰੀਰਕ ਅੰਤ ਚੁਣ ਲਾਂਗਾ, ਪਰ ਤੇਰੀ ਯਾਦ ਨੂੰ ਨਹੀਂ ਛੱਡਾਂਗਾ। ਕਰਵਤ ਭਲਾ ਨਾ ਕਰਵਟ ਤੇਰੀ ਲਾਗ ਗਲੇ ਸੁਣ ਬਿਨਤੀ ਮੇਰੀ। ਮੈਂ ਆਰੇ ਨੂੰ ਤੇ ਪ੍ਰਵਾਨ ਕਰ ਲਾਂਗਾ, ਪਰ ਤੇਰੀ ਯਾਦ ਭੁੱਲ ਜਾਏ ਐਸਾ। ਕਬੀਰ ਜੀ ਕਹਿੰਦੇ ਮੈਂ ਕੰਮ ਤੇ ਛੱਡ ਦਾਂਗਾ, ਜਬ ਲਗ ਧਾਗਾ ਬਾਹੂ ਬੇਹੀ ਤਬ ਲਗ ਬਿਸਰੈ RAM ਸਨੇਹੀ। ਮੈਂ ਸੂਈ 'ਚ ਧਾਗਾ ਪਾਉਣਾ ਛੱਡ ਦਿਆਂਗਾ, ਪਰ RAM ਵਿਸਰ ਜਾਏ, ਅੰਦਰ ਦਾ ਰਸ ਵਿਸਰ ਜਾਏ, ਇਹ ਨਹੀਂ ਹੋਣ ਦਿਆਂਗਾ।
ਜਿਸ ਦਿਨ ਕੀਮਤ ਸਮਝ ਆ ਜਾਏਗੀ, ਫਿਰ ਸਾਹਿਬ ਕਹਿੰਦੇ ਤਿੰਨੇ ਕਾਰਜ ਹੋਣ ਲੱਗ ਜਾਣਗੇ। ਸੁਣਨਾ ਵੀ ਹੋਏਗਾ, ਜਪਣਾ ਵੀ ਹੋਏਗਾ, ਮਨ 'ਚ ਵਸਾਉਣਾ ਵੀ ਹੋਏਗਾ, ਆਪੇ ਹੀ ਨਹੀਂ ਭੁੱਲੇਗਾ। ਜੋ ਲੋੜ ਦੀ ਵਸਤ ਨਹੀਂ ਹੈ ਉਹ ਭੁੱਲ ਜਾਏਗੀ, ਬਹੁਤ ਜਲਦੀ ਭੁੱਲ ਜਾਏਗੀ। ਬਹੁਤ ਕੀਮਤੀ ਹੋਏਗਾ, ਬੜਾ ਸੰਭਾਲ ਕੇ ਉਸ ਨੂੰ ਖਜ਼ਾਨੇ 'ਚ ਲੁਕਾ ਕੇ ਰੱਖਾਂਗੇ, ਤਿਜੋਰੀ 'ਚ, ਕਿਵੇਂ ਭੁੱਲ ਜਾਏਗਾ? ਕਿੰਨਾ ਕੈਸ਼ ਹੈ ਜੇਬ 'ਚ। ਗਰੀਬ ਬੰਦੇ ਨੂੰ ਉਂਗਲਾਂ ਤੇ ਯਾਦ ਹੁੰਦੇ ਨੇ ਵੀ ਇੰਨੇ ਰੁਪਈਏ ਨੇ ਤੇ ਇੰਨੇ ਪੈਸੇ ਨੇ ਜੇਬ 'ਚ, ਇੰਨੇ ਮੈਂ ਇੱਥੇ ਖਰਚਤੇ, ਇੰਨੇ ਮੈਂ ਰੱਖੇ ਨੇ, ਕਿਉਂਕਿ ਉਸ ਦੇ ਲਈ ਬਹੁਤ ਕੀਮਤੀ। ਇੱਕ ਇੱਕ ਅਠਿਆਨੀ ਦਾ ਵੀ ਉਸ ਕੋਲ ਹਿਸਾਬ ਹੋਏਗਾ। ਬਹੁਤ ਹੋ ਜਾਣਗੇ, ਕਦਰੋ ਕੀਮਤ ਹਟ ਜਾਏਗੀ ਤੇ ਗਿਣਤੀ ਭੁੱਲ ਜਾਏਗੀ। ਜਿਸ ਚੀਜ਼ ਦੀ ਕਦਰ ਹੈ ਉਸ ਦਾ ਤੇ ਉਂਗਲੀਆਂ ਤੇ ਹਿਸਾਬ ਹੈ। ਪੜ੍ਹਨਾ ਲਿਖਣਾ ਆਉਂਦਾ ਹੋਏ ਨਾ ਹੋਏ, ਪਰ ਦੁਕਾਨ ਤੇ ਸੌਦਾ ਲੈਣ ਗਿਆ ਹਿਸਾਬ ਤੇ ਕੋਈ ਨਹੀਂ ਭੁੱਲਦਾ, ਚਾਹੇ ਕੋਈ ਖਲ ਮੂਰਖ ਹੋਏ, ਇੱਕ ਦਿਨ ਵੀ ਸਕੂਲ ਨਾ ਗਿਆ ਹੋਏ, ਉਹਨੂੰ ਪੁੱਛ ਲਓ ਜੀ ਇਤਨੇ ਦਾ ਸੌਦਾ ਕਿਤਨੇ ਬਚੇ, ਉਹ ਸਭ ਪਤਾ। ਪੜ੍ਹੇ ਹੋ? ਨਹੀਂ ਜੀ ਪੜ੍ਹੇ ਨਹੀਂ, ਪਰ ਆਪਣੇ ਪੈਸੇ ਨੇ, ਮਿਹਨਤ ਦੇ ਨੇ, ਪਿਆਰੇ ਨੇ, ਇਸ ਲਈ ਇੱਕ ਇੱਕ ਰੁਪਏ ਦਾ ਹਿਸਾਬ ਹੈ। ਜਿਸ ਦਿਨ ਪ੍ਰਮਾਤਮਾ ਯਾਦ ਤੇ ਜਿਸ ਦਿਨ ਪ੍ਰਮਾਤਮਾ ਮੈਨੂੰ ਕੀਮਤੀ ਭਾਸੇਗਾ, ਉਸ ਦਿਨ ਇੱਕ ਇੱਕ ਪਲ ਦਾ ਹਿਸਾਬ ਹੋਏਗਾ। ਮੈਂ ਆਹ ਪਲ ਇਉਂ ਯਾਦ ਕੀਤਾ, ਆਹ ਪਲ ਇਉਂ ਯਾਦ ਕੀਤਾ, ਫਿਰ ਕਿਵੇਂ ਵਿਸਰ ਜਾਏਗਾ? ਇਸੇ ਨੂੰ ਅਸੀਂ ਪੜ੍ਹਦੇ ਹਾਂ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਹਰ ਨਾਉ, ਨੇਤਰੀ ਸਤਿਗੁਰ ਪ੍ਰੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰੂ ਸੇਤੀ ਰਤਿਆ ਦਰਗਾਹ ਪਾਈਐ ਠਾਉ। ਜੇ ਗੁਰੂ ਦੇ ਨਾਲ ਮਨ ਰਚ ਜਾਏਗਾ ਸਾਧ ਸੰਗਤ ਦੇ ਵਿੱਚ, ਤੇ ਪੱਕਾ ਹੈ ਪਾਰ ਉਤਾਰਾ ਹੋਏਗਾ, ਸੱਚ ਦੇ ਘਰ ਥਾਂ ਮਿਲ ਜਾਏਗਾ। ਕਰਮ ਇਹੀ ਰਹਿਣੇ ਨੇ, ਨਹੀਂ ਜੁੜਿਆ ਹਾਂ ਤਾਂ ਵੀ ਇਹੀ ਕਰਮ ਰਹਿਣਗੇ। ਸੁਣਨਾ ਹੈ, ਜਪਣਾ ਹੈ, ਦੇਖਣਾ ਹੈ, ਨਮਸਕਾਰ ਕਰਨੀ ਹੈ। ਜਿਸ ਦਿਨ ਜੁੜ ਜਾਵਾਂਗਾ ਉਸ ਦਿਨ ਵੀ ਇਹੀ ਕੰਮ ਹੈ, ਸਿਰਫ ਮਨ ਦੀਆਂ ਵਿਚਾਰਾਂ ਦਾ ਬਦਲਾਵ ਹੈ। ਜਿਸ ਦਿਨ ਪ੍ਰਮਾਤਮਾ ਸਭ ਤੋਂ ਕੀਮਤੀ ਪਦਾਰਥ ਹੋ ਗਿਆ, ਉਸੇ ਦਿਨ ਹੀ ਗੱਲ ਬਣ ਜਾਏਗੀ। ਜਿਸ ਦਿਨ ਮਨ ਨੇ ਸਵੀਕਾਰ ਕਰ ਲਿਆ ਵੀ ਇਸ ਤੋਂ ਉੱਚੀ ਹੋਰ ਕੋਈ ਚੀਜ਼ ਨਹੀਂ, ਕਿਵੇਂ ਭੁੱਲ ਜਾਏਗਾ? ਤਾਂ ਤੇ ਸਾਹਿਬ ਕਹਿੰਦੇ ਨੇ ਸਾਧ ਸੰਗ ਸਰ ਪਰ ਨਿਸਤਰੈ, ਪੱਕਾ ਹੈ। ਸੰਗਤ ਦੇ ਵਿੱਚ ਆ ਕੇ ਵੀ ਕੋਈ ਰਹਿ ਜਾਏ, ਪਾਰ ਨਾ ਹੋਏ, ਇਹ ਕਹਿਣਾ ਗਲਤ ਹੈ।
ਗੁਰੂ ਦੀ ਸੰਗਤ 'ਚ ਬੈਠ ਕੇ ਵੀ ਜੇ ਕੋਈ ਕਹੇ ਵੀ ਮੈਂ ਪਾਰ ਨਹੀਂ ਹੋਇਆ, ਇਹ ਕਹਿਣਾ ਗਲਤ ਹੈ। ਹੋ ਸਕਦਾ ਹੈ ਤੁਸੀਂ ਬੈਠੇ ਸੀ ਪਰ ਤੁਹਾਡਾ ਮਨ ਇੱਥੇ ਨਾ ਹੋਵੇ। ਇਹ ਮੇਰੇ 'ਚ ਕਸੂਰ ਤੇ ਹੋ ਸਕਦਾ ਹੈ, ਪਰ ਸੰਗਤ ਦੇ ਵਿੱਚ ਕੋਈ ਕਸੂਰ ਨਹੀਂ। ਸੰਗਤ 'ਚ ਤੇ ਪੱਕਾ ਹੈ ਤੁਸੀਂ ਪਾਰ ਹੋ ਜਾਓ। ਸਤਿਗੁਰੂ ਤਾਂ ਪੂਰਾ ਕਾਰਜ ਕਰ ਰਿਹਾ ਹੈ, ਮੇਰੇ 'ਚ ਅਧੂਰਾਪਨ ਹੋ ਸਕਦਾ। ਜਿਵੇਂ ਕਬੀਰ ਜੀ ਕਹਿੰਦੇ ਨੇ, ਕਬੀਰ ਸਾਚਾ ਸਤਿਗੁਰੂ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਜੇ ਸਿੱਖ ਹੀ ਪੂਰਾ ਨਾ ਹੋਏ ਤੇ ਗੁਰੂ ਵੀ ਕਿਵੇਂ ਸਿਖਾਏਗਾ? ਗੁਰੂ ਦਾ ਤੇ ਕਾਰਜ ਹੈ ਉਪਦੇਸ਼ ਦੇਣਾ। ਸਿੱਖ ਨੇ ਉਪਦੇਸ਼ ਲੈਣਾ ਹੈ, ਗੁਰੂ ਨੇ ਉਪਦੇਸ਼ ਦੀ ਬਖਸ਼ਿਸ਼ ਕਰਨੀ ਹੈ। ਹੁਣ ਮੈਂ ਸਾਂਭਣਾ ਤੇ ਮੈਂ ਹੀ ਹੈ। ਅੰਧੇ ਇਕ ਨਾ ਲੱਗਈ ਜੋ ਬਾਂਸ ਬਜਾਈਐ ਫੂਕ। ਮਨ ਅਗਿਆਨੀ ਹੈ, ਸਮਝ ਹੀ ਨਹੀਂ ਰਿਹਾ। ਗੁਰੂ ਤਾਂ ਬੜਾ ਬਾਂਸੁਰੀ ਵਜਾ ਵਜਾ ਕੇ ਸਿਖਾ ਰਿਹਾ, ਪਰ ਇਸ ਨੂੰ ਬਾਂਸ ਹੀ ਸਮਝ ਆ ਰਿਹਾ ਹੈ। ਇਹ ਉਸ ਬਾਂਸੁਰੀ ਦੀਆਂ ਸੁਰਾਂ ਵੱਲ ਦੇਖ ਹੀ ਨਹੀਂ ਰਿਹਾ। ਇਸ ਲਈ ਤੇ ਕਹਿੰਦੇ ਫੂਕ ਹੀ ਤਾਂ ਵੱਜ ਰਹੀ ਹੈ। ਕੋਈ ਕਹੇ ਵੀ ਬਾਂਸੁਰੀ ਵਜਾਉਣਾ ਕਿਹੜੀ ਕੋਈ ਮਹੱਤਤਾ ਵਾਲੀ ਗੱਲ ਹੈ, ਫੂਕ ਹੀ ਤਾਂ ਵੱਜ ਰਹੀ ਹੈ। ਪਰ ਫੂਕ ਨਹੀਂ ਹੈ, ਸੁਰ ਨੇ ਸਾਰੇ, ਸਾਰੇ ਸੁਰ ਨੇ। ਤੇ ਸਾਜ਼ਾਂ ਦੇ ਵਿੱਚੋਂ ਜੇ ਕੋਈ ਫੂਕ ਵਾਲਾ ਸਾਜ਼ ਸਭ ਤੋਂ ਮਿੱਠਾ ਹੈ ਤੇ ਬਾਂਸੁਰੀ ਹੈ। ਮੂਰਖ ਦੇ ਲਈ ਬਾਂਸ ਹੈ, ਗਿਆਨੀ ਦੇ ਲਈ ਉਹ ਬਾਂਸੁਰੀ ਹੋ ਜਾਂਦਾ ਹੈ। ਮੂਰਖ ਦੇ ਲਈ ਸੰਗਤ ਵੀ ਬੇਰਸੀ ਹੈ ਤੇ ਜਿਸ ਨੇ ਸਿੱਖਣਾ ਹੈ ਉਸ ਨੂੰ ਇਹਦੇ ਚੋਂ ਸਾਰੇ ਹੀ ਰਸ ਲੱਭ ਜਾਂਦੇ ਹਨ। ਸੰਗਤ ਤਾਂ ਹਮੇਸ਼ਾ ਹੀ ਪਾਰ ਕਰੇਗੀ। ਜਿਸ ਦਿਨ ਵੀ ਘਾਟ ਹੋਏਗੀ ਮੇਰੇ 'ਚ ਹੀ ਹੋਏਗੀ। ਜੇ ਮੈਂ ਰਹਿ ਗਿਆ ਤੇ ਆਪਣੇ ਕਾਰਨਾਂ ਕਰਕੇ ਹੀ ਰਹਾਂਗਾ। ਸਾਹਿਬ ਕਹਿੰਦੇ ਸੰਗਤ ਦੀ ਤਾਂ ਵਡਿਆਈ ਹੈ, ਸਾਧ ਸੰਗ ਸਰਪਰ ਨਿਸਤਰੈ, ਸਾਧ ਕੈ ਸੰਗ ਲਗੈ ਪ੍ਰਭ ਮੀਠਾ। ਸਤ ਸੰਗਤ ਦੇ ਵਿੱਚ ਆ ਕੇ ਪ੍ਰਮਾਤਮਾ ਦੇ ਨਾਲ ਅੰਤਰ ਦੀ ਸਾਂਝ ਗੂੜ੍ਹੀ ਹੋ ਜਾਂਦੀ ਹੈ। ਜਿਸ ਦੇ ਨਾਲ ਮਨ ਭਿੱਜੈ ਨਾ, ਫਿਰ ਉਸ ਦੀਆਂ ਗੱਲਾਂ ਸਾਨੂੰ ਪਿਆਰੀਆਂ ਲੱਗਦੀਆਂ, ਉਸ ਦੀਆਂ ਗੱਲਾਂ 'ਚੋਂ ਸਾਨੂੰ ਮਿਠਾਸ ਆਏਗੀ। ਬੜੇ ਧਿਆਨ ਨਾਲ ਤੁਸੀਂ ਸੁਣੋਗੇ, ਜਿਸ ਨਾਲ ਤੁਹਾਡੀ ਸਾਂਝ ਹੈ ਉਸ ਦੀਆਂ ਗੱਲਾਂ। ਨਹੀਂ ਤੇ ਬਾਕੀ ਲੋਕ ਬੋਲਦੇ ਰਹਿੰਦੇ ਨੇ, ਮੇਰੇ ਵਰਗੇ ਬਹੁਤ ਬੈਠੇ ਵੀ ਹੁੰਦੇ ਨੇ ਪਰ ਉਹ ਧਿਆਨ ਹੀ ਨਹੀਂ ਦਿੰਦੇ, ਕਹਿੰਦੇ ਵਾਧੂ ਰੌਲਾ ਪਾਉਂਦਾ।
ਸਮਾਜ ਦੇ ਵਿੱਚ ਵਿਚਰਦਿਆਂ ਬੜੇ ਲੋਕ ਨੇ ਸਾਡੇ ਆਲੇ ਦੁਆਲੇ ਜਿਨ੍ਹਾਂ ਦੀਆਂ ਗੱਲਾਂ ਤੇ ਚੱਲ ਰਹੀਆਂ ਪਰ ਅਸੀਂ ਧਿਆਨ ਹੀ ਨਹੀਂ ਦਿੰਦੇ। ਇਸ ਦੀ ਗੱਲ ਕੋਈ ਮਾਇਨੇ ਨਹੀਂ ਰੱਖਦੀ। ਇੰਨਾ ਕੀ ਲੋਡ ਦੇਣਾ ਦਿਮਾਗ ਤੇ, ਕੀ ਸੁਣਨਾ, ਜ਼ੋਰ ਹੀ ਨਹੀਂ ਦਿੰਦੇ ਅਸੀਂ। ਘਰ ਪਰਿਵਾਰ ਵਿੱਚ ਪਤੀ ਪਤਨੀ 'ਚ ਵੀ ਬਹੁਤ ਰੌਲੇ ਇਸੇ ਕਰਕੇ ਹੁੰਦੇ, ਤੁਸੀਂ ਧਿਆਨ ਹੀ ਨਹੀਂ ਦਿੰਦੇ। ਮੈਂ ਤਾਂ ਕਹਿ ਰਹੀ ਹਾਂ, ਪਤਨੀ ਕਹਿ ਰਹੀ ਹੈ ਪਤੀ ਧਿਆਨ ਨਹੀਂ ਦੇ ਰਿਹਾ, ਪਤੀ ਕਹਿ ਰਿਹਾ ਪਤਨੀ ਧਿਆਨ ਨਹੀਂ ਦੇ ਰਹੀ। ਗੱਲਾਂ ਤੇ ਹੋ ਰਹੀਆਂ ਨੇ ਪਰ ਧਿਆਨ ਨਹੀਂ ਹੈ ਤੇ ਮਸਲਾ ਵਿਗੜ ਜਾਏਗਾ। ਧਿਆਨ ਹੋਏਗਾ ਤੇ ਗੱਲ ਤੁਹਾਡੇ ਅੰਦਰ ਆਏਗੀ। ਸਾਹਿਬ ਕਹਿੰਦੇ ਨੇ ਜਿਉਂ ਹੀ ਧਿਆਨ ਇਕਾਗਰ ਹੋਇਆ ਪ੍ਰਮਾਤਮਾ ਦੀਆਂ ਗੱਲਾਂ ਬਹੁਤ ਮਿੱਠੀਆਂ ਲੱਗਣ, ਮਨ ਭਿੱਜੇਗਾ ਤੇ ਚਿੱਤ ਕਰੇਗਾ ਸੁਣਦਾ ਰਹਾ। ਲੋਕ ਸਾਰਾ ਸਾਰਾ ਦਿਨ ਆਪਣੇ ਘਰ ਵਿੱਚ ਲੋਕ ਫੋਨ ਤੇ ਟੈਲੀਵਿਜ਼ਨ ਤੇ ਗੁਰਬਾਣੀ ਲਾ ਕੇ ਰੱਖਦੇ ਨੇ। ਜੇ ਮਨ ਭਿੱਜਦਾ ਹੈ ਤਾਂ ਤੁਹਾਨੂੰ ਪਵਿੱਤਰ ਕਰੇਗੀ, ਤੁਹਾਨੂੰ ਵੀ, ਘਰ ਨੂੰ ਵੀ। ਨਹੀਂ ਤੇ ਕਿਸੇ ਲਈ ਉਹ ਸ਼ੋਰ ਸ਼ਰਾਬਾ ਵੀ ਹੋ ਸਕਦਾ। ਬਹੁਤ ਰੌਲਾ ਪੈ ਰਿਹਾ, ਬੰਦ ਕਰੋ, ਬਹੁਤ ਰੌਲਾ ਪੈ ਰਿਹਾ। ਮੰਦਿਰ ਦੇ ਵਿੱਚ ਸਪੀਕਰ ਲੱਗਾ ਹੈ, ਹੋ ਸਕਦਾ ਕਿਸੇ ਦੂਸਰੇ ਮਤ ਵਾਲੇ ਲਈ ਰੌਲਾ ਹੋਏ। ਮਸਜਿਦ ਦੇ ਵਿੱਚ ਵੱਜ ਰਿਹਾ ਸਪੀਕਰ ਕਿਸੇ ਦੂਸਰੇ ਲਈ ਰੌਲਾ ਹੋ ਸਕਦਾ ਹੈ, ਕਿਉਂਕਿ ਮੇਰਾ ਉੱਥੇ ਮਨ ਨਹੀਂ ਭਿੱਜ ਰਿਹਾ। ਲੜਾਈਆਂ ਹੁੰਦੀਆਂ ਨੇ ਬਹੁਤ, ਬੰਦ ਕਰੋ ਜੀ, ਰੌਲਾ ਪੈ ਰਿਹਾ। ਕਈ ਐਸੇ ਵੀ ਨੇ ਜਿਨ੍ਹਾਂ ਦੇ ਮੈਂ ਬਾਬਤ ਸੁਣਦਾ ਰਹਿੰਦਾ, ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਨੇ, ਗੁਰਦੁਆਰੇ ਦਾ ਸਪੀਕਰ ਸਾਡੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੰਦਾ, ਸੌਣ ਨਹੀਂ ਦਿੰਦਾ, ਸਾਡੇ ਬੱਚੇ ਪਰੇਸ਼ਾਨ, ਬੰਦ ਹੋਏ, ਕਿਉਂਕਿ ਉਹ ਉਸ ਦੇ ਨਾਲ ਰਸੇ ਨਹੀਂ ਹੋਏ। ਉਹਨਾਂ ਲਈ ਬਹੁਤ ਸ਼ੋਰ ਸ਼ਰਾਬਾ ਹੈ। ਗੁਰਦੁਆਰੇ ਦਾ ਸਪੀਕਰ ਬਾਣੀ ਨਹੀਂ ਸੁਣਾ ਰਿਹਾ ਉਹਨਾਂ ਨੂੰ, ਸ਼ੋਰ ਹੈ, ਰੌਲਾ ਹੈ। ਤੇ ਜੋ ਰਸਿਆ ਹੋਇਆ ਉਹ ਕਹਿੰਦੇ ਵੀ ਕਿਤਨੀ ਅੱਛੀ ਗੱਲ ਹੈ ਵੀ ਮੈਂ ਇੱਕ ਕਿਲੋਮੀਟਰ ਤੇ ਸੀ, ਮੈਨੂੰ ਉੱਥੇ ਕੰਨੀ ਆਵਾਜ਼ ਪੈਂਦੀ ਸੀ, ਮੈਂ ਬੜਾ ਟਿਕ ਕੇ ਸੁਣਦਾ ਸੀ। ਕੋਈ ਮੀਲ ਤੇ ਖੜਾ ਵੀ ਉਸ ਤੋਂ ਆਨੰਦ ਲੈ ਸਕਦਾ ਹੈ, ਵੀ ਆਨੰਦ ਆ ਗਿਆ, ਵੀ ਕੰਨੀ ਆਵਾਜ਼ ਪੈ ਰਹੀ ਸੀ, ਦੂਰ ਸਪੀਕਰ ਲੱਗਾ ਸੀ ਤੇ ਮਨ ਜੁੜ ਗਿਆ। ਪਰ ਕਿਸੇ ਲਈ ਉਹ ਬਹੁਤ ਸ਼ੋਰ ਸ਼ਰਾਬਾ ਹੋ ਸਕਦਾ, ਬੱਚੇ ਸੌ ਨਹੀਂ ਸਕਦੇ, ਪੜ੍ਹ ਨਹੀਂ ਸਕਦੇ, ਇਉਂ ਵੀ ਹੋ ਸਕਦਾ। ਮਨ ਲੱਗੇ ਦੀ ਗੱਲ ਹੈ, ਧਿਆਨ ਜੁੜੇ ਦੀ ਗੱਲ ਹੈ। ਸਾਹਿਬ ਕਹਿੰਦੇ ਜਿਸ ਦਾ ਧਿਆਨ ਜੁੜ ਜਾਏਗਾ ਉਹਨੂੰ ਤੇ ਪ੍ਰਮਾਤਮਾ ਬੜਾ ਮਿੱਠਾ ਲੱਗਦਾ ਹੈ।
ਜਿਸ ਦੀ ਭਾਵਨਾ ਬਣੀ ਹੋਈ ਹੈ। ਸਾਧੂ ਕੈ ਸੰਗ ਘਟ ਘਟ ਡੀਠਾ, ਫਿਰ ਉਸ ਨੂੰ ਸਭ ਥਾਈਂ ਉਹ ਮਾਲਕ ਦਿਸੇਗਾ। ਫਿਰ ਉਸ ਨੂੰ ਧਰਮ ਦੇ, ਜ਼ਾਤ ਦੇ ਭੇਦ ਨਹੀਂ ਰਹਿਣਗੇ, ਵਿਚਲੀਆਂ ਦੀਵਾਰਾਂ ਟੁੱਟ ਗਈਆਂ, ਸਭ ਰੱਬ ਦੇ ਪਿਆਰੇ ਨੇ, ਸਭ ਥਾਈਂ ਰੱਬ ਹੈ। ਉਹ ਦੂਸਰੇ ਦੇ ਧਰਮ ਸਥਾਨ ਤੇ ਵੱਜਦੇ ਸਪੀਕਰ ਚੋਂ ਵੀ ਰਸ ਮਾਣ ਲਏਗਾ ਕਿ ਗੱਲ ਤਾਂ ਪ੍ਰਮਾਤਮਾ ਦੀ ਹੋ ਰਹੀ ਹੈ, ਗੱਲ ਤਾਂ ਉਸ ਏਕੇ ਦੀ ਹੋ ਰਹੀ ਹੈ। ਆਪ ਕਹਿੰਦੇ ਨੇ ਸਾਧ ਸੰਗ ਭਏ ਆਗਿਆਕਾਰੀ। ਸਤ ਸੰਗਤ ਸਾਨੂੰ ਜ਼ਿੰਮੇਵਾਰ ਬਣਾਉਂਦੀ ਹੈ। ਸਤ ਸੰਗਤ ਦੇ ਵਿੱਚ ਆ ਕੇ ਗੁਰੂ ਦੀ ਸਿੱਖਿਆ ਤੇ ਚੱਲਣ ਦੀ ਰੀਤ ਅੰਤਰ ਕਾਇਮ ਹੁੰਦੀ ਹੈ। ਮੈਂ ਹੁਣ ਪਿਛਾਂਹ ਨਹੀਂ ਹਟਣਾ। ਜਦੋਂ ਗੁਰੂ ਦੀ ਸਿੱਖਿਆ ਅੰਦਰ ਨੂੰ ਅਸਰ ਕਰੇਗੀ, ਫਿਰ ਪੈਰ ਗਲਤ ਦਿਸ਼ਾ 'ਚ ਨਹੀਂ ਜਾਏਗਾ, ਗੁਰੂ ਕੀ ਆਗਿਆ 'ਚ ਹੀ ਚੱਲੇਗਾ। ਜਿੱਥੇ ਤੁਸੀਂ ਰੱਖ ਲਓ ਮੈਂ ਰਹਿ ਜਾਵਾਂਗਾ, ਬਿਠਾਓ ਬਹਿ ਜਾਵਾਂਗਾ, ਜਿੱਥੇ ਤੋਰੋ ਤੁਰ ਪਾਂਗਾ। ਆਗਿਆ 'ਚ ਹੈ ਜੀਵਨ। ਜਿਵੇਂ ਭਾਈ ਲਹਿਣਾ ਜੀ ਧੰਨ ਗੁਰੂ ਅੰਗਦ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਆਗਿਆ 'ਚ, ਜੇ ਰਾਤ ਨੂੰ ਵੀ ਉਠਾ ਰਹੇ ਨੇ ਤਾਂ ਉੱਠ ਪਏ, ਕੋਈ ਵੀ ਹੁਕਮ ਕਰਤਾ ਉਸੇ ਵੇਲੇ ਕਰਨ ਲੱਗ ਗਏ ਬਿਨਾਂ ਵਿਚਾਰ। ਇੱਥੇ ਤੱਕ ਕਿ ਜਦੋਂ ਗੁਰਿਆਈ ਵੀ ਦੇ ਦਿੱਤੀ ਤੇ ਸਾਹਿਬ ਨੇ ਕਿਹਾ ਵੀ ਹੁਣੇ ਹੀ ਚਲੇ ਜਾਓ, ਹੁਕਮ ਹੈ। ਜਾਣਦੇ ਨੇ ਗੁਰੂ ਅੰਗਦ ਸਾਹਿਬ ਵੀ ਹੁਣ ਗੁਰੂ ਨਾਨਕ ਸਾਹਿਬ ਦੇ ਸਰੀਰਕ ਤੌਰ ਤੇ ਜਾਣ ਦਾ ਸਮਾਂ ਹੈ ਸੰਸਾਰ ਤੋਂ। ਜਿਸ ਦੀ ਨੌ ਸਾਲ ਸੇਵਾ ਕੀਤੀ ਹੈ, ਆਖਰੀ ਪਲ ਕੁਝ ਸਮਾਂ ਤੇ ਅਸੀਂ ਨਾਲ ਰਹਿ ਲਈਏ। ਮਨੁੱਖ ਤਾਂ ਦੌੜੇ ਆਉਂਦੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰ ਵਿਦੇਸ਼ੀ ਹੋਣ, ਜੇ ਪਤਾ ਲੱਗ ਜਾਏ ਵੀ ਅਖੀਰਲੇ ਸਵਾਸਾਂ ਤੇ ਹੈ, ਦੌੜੇ ਆਉਂਦੇ ਨੇ ਵੀ ਅਸੀਂ ਹੁਣੇ ਆਏ। ਮੁੱਕੇ ਤੇ ਮਿਲੇ ਦਾ ਕੀ ਫਾਇਦਾ, ਜੀਵਤ ਨਾਲ ਵਿਚਾਰ ਕਰ ਲਈ, ਦੋ ਗੱਲਾਂ ਕਰ ਲਈ। ਪਰ ਗੁਰੂ ਅੰਗਦ ਸਾਹਿਬ ਨੂੰ ਕਹਿ ਦਿੱਤਾ ਸਤਿਗੁਰਾਂ ਨੇ ਵੀ ਤੁਸੀਂ ਇੱਥੇ ਨਹੀਂ ਰਹਿਣਾ। ਬੜਾ ਮਨ ਭਰਿਆ, ਪਰ ਆਪ ਨੇ ਹੱਥ ਜੋੜੇ ਤੇ ਤੁਰ ਪਏ। ਤੇਰੀ ਆਗਿਆ ਹੈ, ਇਤਨੇ ਸਾਲ ਤੇਰੀ ਆਗਿਆ ਨਿਭਾਈ ਹੈ, ਅੱਜ ਜੇ ਵਡਿਆਈ ਤੁਸੀਂ ਦੇ ਦਿੱਤੀ ਤੇ ਮੈਂ ਤੁਹਾਡਾ ਆਖਾ ਮੋੜਦਾ, ਇਹ ਵੀ ਨਹੀਂ ਹੋ ਸਕਦਾ। ਤੇ ਅਖੀਰਲੇ ਤਿੰਨ ਦਿਨ ਨੇ ਤੇ ਗੁਰੂ ਅੰਗਦ ਸਾਹਿਬ ਖੰਡੂਰ ਆ ਕੇ ਬੈਠ ਗਏ ਤੇ ਦੁਬਾਰਾ ਵਾਪਸ ਪਰਤ ਕੇ ਆਪਣੇ ਜੀਵਨ ਕਾਲ 'ਚ ਕਰਤਾਰਪੁਰ ਨਹੀਂ ਗਏ।
ਖਡੂਰ ਸਾਹਿਬ ਹੀ ਰਹੇ। ਆਗਿਆ 'ਚ ਤਾਂ ਤੇ ਸਾਹਿਬ ਕਹਿੰਦੇ ਨੇ ਸੰਗਤ ਦੇ ਵਿੱਚ ਆ ਕੇ ਰੁੱਖ ਆਉਂਦਾ ਹੈ ਜੀਵਨ 'ਚ। ਸਾਧ ਸੰਗ ਗਤ ਭਈ ਹਮਾਰੀ, ਸਤ ਸੰਗਤ ਦੇ ਵਿੱਚ ਜੀਵਨ ਦੀ ਗਤੀ ਹੈ। ਸਾਧ ਕੈ ਸੰਗ ਮਿਟੇ ਸਭ ਰੋਗ, ਸਤ ਸੰਗਤ ਦੇ ਵਿੱਚ ਆ ਕੇ ਅੰਦਰ ਦੇ ਰੋਗ ਸਭ ਮਿਟ ਜਾਂਦੇ ਨੇ, ਅੰਦਰ ਦੇ ਵਿਕਾਰ ਸਭ ਲੱਥ ਜਾਂਦੇ ਨੇ। ਨਾਨਕ ਸਾਧ ਭੇਟੇ ਸੰਜੋਗ, ਹੇ ਨਾਨਕ ਪੰਚਮ ਪਾਤਸ਼ਾਹ ਆਖ ਰਹੇ ਨੇ, ਗੁਰੂ ਦੀ ਸੰਗਤ ਬਖਸ਼ਿਸ਼ ਦੇ ਨਾਲ ਹੀ ਮਿਲਦੀ ਹੈ। ਜਿਸ ਤੇ ਤਰੁੱਠ ਪਏ ਮਾਲਕ ਉਸ ਨੂੰ ਹੀ ਗੁਰੂ ਦੇ ਘਰ ਦਾ ਰਸਤਾ ਦਿਖਾਉਂਦਾ ਹੈ। ਆਪ ਸਤਵੀਂ ਅਸ਼ਟਪਦੀ ਦੇ ਸਤਵੇਂ ਪਦੇ 'ਚ ਮਤ ਬਖਸ਼ ਰਹੇ ਸਨ। ਵਿਚਾਰਾ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਗੁਰੂ ਅਤੇ ਸੰਗਤ ਬਖਸ਼ਣਹਾਰ ਹੈ, ਕਿਰਪਾ ਕਰਨੀ ਜੀ। ਪਿਆਰ ਅਦਬ ਅਤੇ ਸਤਿਕਾਰ ਨਾਲ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।